ਨਦੀ ਮੈਂ ਸਾਸੇ ਕਟਨੀ 2 ਦੀ ਫਿਲਮ ਦੀ ਪੂਰੀ ਟੀਮ ਪਹੁੰਚੀ ਹੈ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਹੋਏ ਨਤਮਸਤਕ ਚੜ੍ਹਦੀ ਕਲਾ ਦੀ ਕੀਤੀ ਅਰਦਾਸ ਸੱਲ ਘਰੀਆਂ ਤੇ ਰਾਣੀਆਂ ਨੇ ਰਾਜਕੁਮਾਰ ਆਇਆ ਵਿਉਣ ਲਈ ਤੂੰ ਬਲਾਦੀ ਸੋਣੀ ਹੈ ਨਹੀਂ ਤੇਰਾ ਕੋਈ ਤੋੜ ਹੈ ਨਹੀਂ ਤੈਨੂੰ ਚੰਨ ਤਾਰੇ ਆ ਪਿਆਏ ਸਜੋਂ ਹੋਣ ਲਈ ਥੈਂਕ ਯੂ ਸਭ ਤੋਂ ਪਹਿਲਾਂ ਪ੍ਰੋਡੂਸਰ ਡਾਇਰੈਕਟਰ ਕੀ ਕਰਦਾ ਸਭ ਤੋਂ ਵੱਡਾ ਹੀਰੋ ਸਭ ਤੋਂ ਵੱਡਾ ਹੀਰੋ ਲੈ ਕੇ ਫਿਰ ਉਹ ਆਪਣੀ ਕਹਾਣੀ ਫਿਲਮ ਬਣਾਉਂਦਾ ਤੇ ਕਈ ਵਾਰੀ ਨਹੀਂ ਹੁੰਦਾ ਫਿਲਮ ਚੱਲਦੀ ਹੈ ਕਈ ਵਾਰ ਚੱਲਦੀ ਵੀ ਇਸ ਨੂੰ ਨਹੀਂ ਹੁੰਦਾ ਕਿ ਛੋਟੀ ਫਿਲਮ ਦੇ ਵਿੱਚ ਵੱਡੀ ਹੀਰੋ ਹੋਵੇ ਜਾਂ ਵੱਡਾ ਹੀਰੋ ਹੋਵੇ ਮੇਰਾ ਹਮੇਸ਼ਾ ਤੋਂ ਇੱਕ ਹੀ ਸੋਚਦਾ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਂ ਹਮੇਸ਼ਾ ਕਹਾਣੀ ਨੂੰ ਹੀ ਰੋ ਮੰਨਣਾ ਜਿਹੜੀ ਕਹਾਣੀ ਹੀਰੋ ਹੁੰਦੀ ਹੈ ਉਹ ਆਪਣੇ ਆਪ ਚੱਲਦੀ ਹੈ ਸੋ ਸਸਤੀ ਮੰਡੀ ਸ਼ੁਰੂਆਤ ਕੀਤੀ ਸੀ ਮਹਿਤਾ ਵਿੱਚ ਦੇ ਨਾਲ ਇਹਦੀ ਪਹਿਲੀ ਫਿਲਮ ਸੀ ਕਿਹਾਦਾ ਹੀਰੋ ਇੱਕ ਕਦੇ ਇੰਡਸਟਰੀ ਦੇ ਵਿੱਚ ਫਿਲਮ ਇੰਡਸਟਰੀ ਚ ਨਹੀਂ ਸੀਗਾ ਇਹ ਐਨਾ ਸਿੰਗਰ ਆਪਣਾ ਵਧੀਆ ਕੰਮ ਕਰ ਰਿਹਾ ਸੀਗਾ ਤੇ ਤਨਵੀ ਜੀ ਇਹ ਇਹਨਾਂ ਨੇ ਵੀ ਕਦੀ ਕੋਈ ਫਿਲਮ ਨਹੀਂ ਕੀਤੀ ਸੀ ਤੇ ਜਦੋਂ ਮੈਨਾਂ ਨੂੰ ਸਾਈਨ ਕੀਤਾ ਸਸਤੀ 1 'ਚ ਤੇ ਮੈਨੂੰ ਇੰਡਸਟਰੀ ਦੇ ਬੰਦੇ ਨੇ ਕਿਹਾ ਕਿ ਤੂੰ ਇੰਨੀ ਵੱਡੀ ਗਲਤੀ ਕਰ ਰਿਹਾ ਹੈ ਕਿ ਤੇਰੀ ਕਹਾਣੀ ਵੀ ਨਹੀਂ ਹੈ ਤੇ ਤੂੰ ਆਪ ਨਾਵਾ ਹੈ ਤੇ ਤੇਰਾ ਯੂਰੋ ਵੀ ਨਵਾਂ ਹੀਰੋਇਨ ਵੀ ਨਵੀ ਤੇ ਤੂੰ ਕਿਦਾਂ ਸਾਰ ਲੇਗਾ ਕੰਮ ਮੈਂ ਕਹਿੰਦਾ ਦੇਖੋ ਜੀ ਸਭ ਤੋਂ ਵੱਡੀ ਗੱਲ ਇਹ ਹੈ ਜੀ ਬੀਰੋ ਫਿਲਮ ਦੀ ਸਕ੍ਰਿਪਟ ਉਤਪਾਦ ਅਸੀਂ ਕੀ ਕੀਤਾ ਇਸ ਚ ਜਿਹੜੇ ਵੀ ਕੈਰੈਕਟਰ ਸੀਗੇ ਵਧੀਆ ਵਧੀਆ ਉਹਨਾਂ ਨੂੰ ਅਸੀਂ ਬੜੇ ਚੁਨੀਂਦਾ ਕਲਾਕਾਰ ਨਾਲ ਸੰਪੂਰਨ ਕੀਤਾ ਹੋ ਤੁਸੀਂ ਦੇਖ ਸਕਦੇ ਹੋ ਜਦ ਸਾਸੀਂ ਅਸੀਂ ਅਨਿਤ ਦੇਵਨ ਜੀ ਨੂੰ ਲਿਆ ਉਸ ਤੋਂ ਬਾਅਦ ਗੁਰਪ੍ਰੀਤ ਨੂੰ ਗੀਲ ਕਰਮ ਜੀ ਤਨ ਬੋਲ ਅਸੀਂ ਇਹ ਟ੍ਰਸਟ ਕਰਦੇ ਹਾਂ ਕਿ ਫਿਲਮ ਦੇ ਵਿੱਚ ਜਿੰਨੇ ਕਲਾਕਾਰ ਵਧੀਆ ਹੋਣਗੇ ਤੁਹਾਨੂੰ ਇੱਕ ਵੱਡੇ ਚਿਹਰੇ ਦੀ ਲੋੜ ਨਹੀਂ ਇੱਕ ਵਧੀਆ ਕਹਾਣੀ ਦੀ ਲੋੜ ਹੁੰਦੀ ਹੈ ਸੋ ਦੇਖੋ ਸਾਸੂ ਫੀਲ ਬਣ ਬਣੀ ਮੈਨੂੰ ਉਹਤੇ ਇੰਨਾ ਯਕੀਨ ਸੀਗਾ ਕਿ ਉਹ ਸੁਪਰ ਟੋਪਰ ਹਿੱਟ ਹੋਊਗੀ ਜਦੋਂ ਸਸ ਸਕੂਟਨੀ 1 ਖਤਮ ਹੁੰਦੀ ਹੈ ਉਹਦੇ ਲਾਸਟ ਸੀਨ ਦੇ ਵਿੱਚ ਲਿਖਿਆ ਹੁੰਦਾ ਹੈ ਸਸ ਸਕੂਟਨੀ 2 2024 ਦੇ ਵਿੱਚ ਆਊਗੀ ਤੁਸੀਂ ਦੇਖੋ ਸਾਡਾ ਕੰਫੀਡੈਂਸ ਕਿੱਥੇ ਸੀਗਾ ਅੱਜ ਅਸੀਂ ਇੱਥੇ ਸਸ ਸਕੂਟਨੀ ਨੂੰ ਪ੍ਰੋਮੋਸ਼ਨ ਕਰਨਾ ਹੈ ਪਹਿਲੀ ਫਿਲਮ ਚ ਇੰਨੀ ਚਿਕਚਾ ਜਿਆਦਾ ਦੇਖੋ ਜੀ ਸਸ ਸਕੂਟਨੀ 1 ਇੱਕ ਘਰ ਦੀ ਕਹਾਣੀ ਸੀ ਨੂਸ ਆਸਤੇ ਰਿਸ਼ਤੇ ਦੇ ਹੁਣ ਜਦੋਂ ਸਸ ਸਕੂਟਨੀ 2 ਅਸੀਂ ਬਣਾਉਣੀ ਸੀਗੀ ਅਸੀਂ ਉਹੀ ਚੀਜ਼ਾਂ ਨਹੀਂ ਦਿਖਾ ਸਕਦੇ ਕਿਉਂਕਿ ਕੀ ਹੁੰਦਾ ਹੈ ਜੀ ਉਸੀ ਦੇਖੀ ਹੁਣੀ ਬਹੁਤ ਸਾਰੀਆਂ ਉਹਦੀ ਫਿਲਮਾਂ ਆਈਆਂ ਜਿਹੜੇ ਟੂ ਪਾਰਟ ਹੁੰਦੀ ਲੋਕੀ ਫਿਲਮ ਦੇਖ ਕੇ ਕਹਿੰਦੇ ਨਾ ਯਾਰ ਮਜ਼ਾ ਨਹੀਂ ਆਇਆ ਪਹਿਲੇ ਵਾਲੀ ਵਧੀਆ ਸੀ ਉਹ ਸਭ ਤੋਂ ਸਦਾ ਵਰਦਾ ਕਰੀ ਹੀ ਸੀਗਾ ਕਿ ਕਿਤੇ ਸਾਡ ਨੂੰ ਇਹ ਸੁਣ ਨੂੰ ਨਾ ਮਿਲ ਜੇ ਉਹ ਸਸ ਕੁਟਨੀ ਸਸੁਰੂ ਦੀ ਕਹਾਣੀ ਹੈ ਵਨ ਚਾਈ ਆਲਰੇਡੀ ਇੱਜਾ ਲਖਾਉਂਦੀ ਆ ਉਹ ਟੂ ਚ ਅਸੀਂ ਕੀ ਦਿਖਾਈ ਦਿਖਾਈ ਦੇ ਇਹ ਸਭ ਤੋਂ ਵੱਡਾ ਚੈਲੰਜ ਥਾ ਫਿਰ ਅਸੀਂ ਸਸ ਕੁਟਨੀ ਵਨ ਸਾਡੀ ਕਰ ਕਰਦੀ ਕਹਾਣੀ ਸੀਗੀ ਸਸ ਕੁਟਨੀ ਟੂ ਪੂਰੇ ਪਿੰਡ ਦੀ ਕਹਾਣੀ ਹੈ ਪੂਰੇ ਪਿੰਡ ਦੇ ਮੁੰਜੇ ਦੀ ਕਹਾਣੀ ਹੈ ਕੋਲ ਸਿਨੇਮਾ ਕਰਾਜਾ ਲੱਗ ਚੁੱਕੇ ਤੁਸੀਂ ਸਾਰੇ ਪਰਵਾਸਿਕ ਨਾਲ ਜਾ ਕੇ ਨਾ ਸਰ ਤੁਸੀਂ ਜਿਹੜਾ ਕੀਤਾ ਹੈ ਕਿ ਪਿਛਾਪ ਸਿੱਟੇ ਤਾਂ ਵੀ ਜੀ ਇਹ ਕਹਿ ਨਹੀਂ ਕੁਝ ਕੀਤਾ ਬਸ ਸਿਰਫ ਨਾ ਸੋਚੀ ਕਰਦੇ ਤੁਸੀਂ ਕੀ ਖਾਸਿਤ ਲੱਗੀ ਕਿ ਇਹ ਫਿਲਮ ਨਾ ਬਣਾ ਸਕਦੇ ਦੇਖੋ ਜੀ ਸਭ ਤੋਂ ਵੱਡੀ ਗੱਲ ਤਾਂ ਤਿਆਰੀ ਹੁੰਦੀ ਹੈ ਕੋਈ ਵੀ ਚੀਜ਼ ਆਪਾਂ ਕਰੀਏ ਤਿਆਰੀ ਨਾਲ ਕਰੀਏ ਜਦੋਂ ਮੈਂ ਫਿਲਮ ਲਿਖੀ ਆਂ ਵੀ ਵੀ 25 25 ਦਿਨ ਜਿਹੜਾ ਇਹਨਾਂ ਦਾ ਕਰੈਕਟਰ ਸੀਗਾ ਜਿਹੜੇ ਇਹਨਾਂ ਦੇ ਡਾਇਲੌਗ ਸੀਗੇ ਉਹਨਾਂ ਦੀ ਤਿਆਰੀਆਂ ਕਰਦੇ ਸੀ ਕਿਉਂਕਿ ਇੱਕ ਐ ਉਹਦਾ ਤੀਰ ਸੀਗਾ ਜਿਹੜਾ ਛੱਡਣਾ ਸੀਗਾ ਉਹ ਸਹੀ ਟਿਕਾਣੇ ਤੇ ਵਜੋਂ ਸੁਰੂਤੀ ਸੀਗਾ ਸੋ ਇਹਨਾਂ ਦੀ ਜਾਰੀ ਨਹੀਂ ਸੀਗੀ ਉਤੋਂ ਬਾਅਦ ਵੱਡੇ ਵੱਡੇ ਕਲਾਕਾਰ ਨਾਲ ਸੀ ਕਿ ਜੇ ਕੋਈ ਗਲਤੀ ਕਰਦੇ ਸੀ ਕਿ ਮੈਡਮ ਹੁਣ ਸਮਝਾ ਦਿੰਦੇ ਸੀ ਕਿ ਇਹਨੂੰ ਇਦਾਂ ਕਰਨ ਨੂੰ ਇਦਾਂ ਕਰ ਲਓ ਸੋ ਮੇਰੀ ਟੀਮ ਬੜੀ ਸਟਰੋਂਗ ਸੀ ਮੇਰੇ ਨਾਲ ਅਨੀਤਾ ਦੇਖਣ ਜੀ ਸੀਗੇ ਕੋਈ ਵੀ ਕੁਗੀਸਰ ਹੋ ਗਿਆ ਕਰਨੀ ਤਾਂ ਕੋਈ ਮੁਸ਼ਕਲ ਸਾਨੂੰ ਪਰੇਸ਼ਾਨੀ ਨਹੀਂ ਜੇ ਅਸੀਂ ਗਲਤੀ ਕਰ ਵੀ ਲੈਂਦੇ ਸੀਗੇ ਤੇ ਸਾਡੀ ਸਾਨੂੰ ਗਲਤੀ ਸੁਧਾਰਨ ਦਾ ਮੌਕਾ ਮਿਲਦਾ ਸੀਗਾ ਸਾਨੂੰ ਦੱਸਣ ਵਾਲਾ ਸੀਗਾ ਵੀ ਇਹਨੂੰ ਇਦਾਂ ਠੀਕ ਕਰ ਜਿਆਦਾਤਰ ਇਸ ਕਿਉਂਕਿ ਇਸ ਫਿਲਮ ਦੀ ਸ਼ੂਟਿੰਗ ਹੋਈ ਹੈ ਪੂਰੇ ਪੰਜਾਬ ਦੇ ਵਿੱਚ ਰੋਪੜ ਦੇ ਵਿੱਚ ਕਕਰਾਲੀ ਪਿੰਡ ਹੈ ਰਸੂਰ ਪਰ ਪਿੰਡਾਂ ਤੇ ਚਾਰ ਪੰਜ ਪਿੰਡ ਲਾਗੇ ਲਾਗੇ ਉੱਥੇ ਸ਼ੂਟਿੰਗ ਹੋਈ ਹੈ ਤੇ ਇਸ ਫਿਲਮ ਦਾ ਗਾਣਾ ਸ਼ਿਮਲੇ ਵੀ ਸ਼ੂਟ ਹੋਇਆ ਤੁਸੀਂ ਜਿੱਕਰ ਕੀ ਤੁਹਾਡਾ ਵੀ ਪਹਿਲਾ ਪ੍ਰੋਜੈਕਟ ਸੀਗਾ ਸੋਰ ਦੇ ਵਿੱਚ ਕਮੇਡੀ ਸੀਨ ਲਾਗੇ ਉਹਨੇ ਕਿੰਨਾ ਮੇਰਾ ਬਤੌਰ ਡਾਇਰੈਕਟਰ ਪਹਿਲਾ ਸੀਗਾ ਮੈਂ ਕੋਈ ਤੌਰ ਪਰ ਪ੍ਰੋਡੂਸਰ ਮੈਂ 5-6 ਫਿਲਮਾਂ ਬਣਾ ਚੁੱਕਾ ਮੈਂ ਇੰਡਸਟਰੀ ਨੂੰ ਬੜੀ ਸੁਪਰੀਅਰ ਫਿਲਮਾਂ ਦੇ ਚੁੱਕਾ ਕੋਚੋ ਪੁਰਾਣਾ ਇੱਕ ਫਿਲਮ ਆਈ ਸੀ ਸਾਡੀ ਬੜੀ ਬਾਤ ਉਹ ਮਾਲੂਝੇ ਕੋਈ ਮੇਰੀ ਹੀ ਬਣਾਈ ਹੋਈ ਸੀਗੀ ਸੋ ਜਿਹੜੀ ਸਸਕੁਟਨੀ 1 ਹੈ ਇਹ ਸਭ ਤੋਂ ਵੱਡੀ ਗੱਲ ਇਹ ਸੀ ਕਿ ਇਹ ਲੇਡੀਜ਼ ਦੀ ਫਿਲਮ ਸੀਗੀ ਇੱਥੇ ਕੋਈ ਪੁਰਸ਼ ਪ੍ਰਧਾਨ ਨਹੀਂ ਸੀਗਾ ਇੱਥੇ ਲੇਡੀ ਲੇਡੀਜ਼ ਸੀਗੀ ਸਭ ਤੋਂ ਵੱਡੀ ਗੱਲ ਤਾਂ ਪੰਜਾਬੀ ਇੰਡਸਟਰੀ 'ਚ ਨਵੀਂ ਚੀਜ਼ ਇਹ ਹੀ ਸੀਗੀ ਕਿ ਇੱਕ ਲੇਡੀਜ਼ ਦੀ ਫਿਲਮ ਆਈ ਸੀ ਸੋ ਹੁਣ ਸਾ ਸਕੂਪਲੀ ਇੰਨੀ ਵੱਡੀ ਚੈਰੀ ਨਾਲ ਅਸੀਂ ਆ ਰਹੇ ਹਾਂ ਹੁਣ ਅਸੀਂ ਤੁਸੀਂ 1 ਟੂ 1 ਆਰਟਿਸਟਾਂ ਨੂੰ ਪੁੱਛੋ ਕਿ ਤੁਹਾਨੂੰ ਕਿਹਦਾ ਐਕਸਪੀਰੀਅੰਸ ਲੱਗਿਆ ਤੇ ਕੀ ਨਵਾਂ ਹੈ ਕਹਾਣੀ ਇਹ ਤੁਹਾਨੂੰ ਆਪਣੇ ਬਿਆਨ ਕਰਨਾ ਵਧੀਆ ਤਰੀਕੇ ਨਾਲ ਦੇਖੋ ਅਸੀਂ ਦੇਖੇ ਤਾਂ ਫਿਲਿਸ теаਟਰ ਵਿੱਚ ਜੀ ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ ਐ ਐਂਡ ਹਮੇਸ਼ਾ ਹੀ ਇੰਨੀ ਜਦੋਂ ਬ੍ਰਿਲੀਅੰਟ ਟੀਮ ਹੋਵੇ ਅਨੀਤਾ ਮੈਮ ਕਿ ਸਰ ਨਿਰਮਲ ਰਿਸ਼ੀ ਜੀ ਹੋਰ ਵੀ ਸਾਰੇ ਕਲਾਕਾਰ ਤੇ ਐਕਸਪੀਰੀਅੰਸ ਹਮੇਸ਼ਾ ਹੀ ਬਹੁਤ ਵਧੀਆ ਰਹਿੰਦਾ ਹੈ ਤੇ ਬਾਕੀ ਤਾਂ ਮੈਂ ਹਾਰਟਸ ਆਫ ਕਰਦੀ ਹਾਂ ਮੋਹਿਤ ਜੀ ਨੂੰ ਕਿ ਉਹਨਾਂ ਨੇ ਇੰਨੀ ਪਿਆਰੀ ਸਟੋਰੀ ਲਿਖੀ ਹੈ ਪਾਰਟ 2 ਦੀ ਐਂਡ ਜਦੋਂ ਸਾਨੂੰ ਵਨ ਚ ਜਦੋਂ ਆਪਾਂ ਬਣਾਈ ਸਾਨੂੰ ਉਮੀਦ ਨਹੀਂ ਸੀ ਕਿ ਇੰਨਾ ਜ਼ਿਆਦਾ ਪਿਆਰ ਮਿਲੇਗਾ ਆਡੀਅנס ਵੱਲੋਂ ਸੋ ਉਹ ਬਹੁਤ ਅਨਐਕਸਪੈਕਟਿਡ ਸੀਗਾ ਸੋ ਸਾਡਾ ਫਰਜ਼ ਬਹੁਤ ਜ਼ਿਆਦਾ ਬੰਦਾ ਸੀਗਾ ਕਿ ਅਸੀਂ ਟੂ ਨੂੰ ਹੋਰ ਵੀ ਵੱਡਾ ਬਣਾਈਏ ਕਿਉਂਕਿ ਕਹਿੰਦੇ ਆ ਨਾ ਕਿ ਜਦੋਂ ਸੀਕਲ ਬੰਦਾ ਤਾਂ ਰਿਸਪੋਨਸੀਬਿਲਟੀ ਹੋਰ ਜ਼ਿਆਦਾ ਵੱਧ ਜਾਂਦੀ ਹੈ ਸੋ ਅਸੀਂ ਪੂਰੀ ਤਿਆਰੀ ਦੇ ਨਾਲ ਆਏ ਆ ਇਸ ਵਾਰ ਪਾਰਟ 2 ਵਿੱਚ ਆਪਾਂ ਡਬਲ ਮਿਲਟ ਕੀਤੀ ਹੈ ਐਂਟਰਟੇਨਮੈਂਟ ਵੀ ਤੁਹਾਨੂੰ ਡਬਲ ਦੇਖਣ ਨੂੰ ਮਿਲੂਗਾ ਡਾਇਰੈਕਸ਼ਨ ਸਕ੍ਰੀਨ ਪਲੇ ਸਟੋਰੀ ਸਾਰਾ ਕੁਝ ਹੀ ਮਤਲਬ ਕਹਿੰਦੇ ਆ ਨਾ ਕਿ ਇਕੱਲੇ ਇਕੱਲੇ ਸੀਨ ਤੇ ਕੰਮ ਕੀਤਾ ਗਿਆ ਸੋ ਮੈਂ ਸਾਰਿਆਂ ਨੂੰ ਬਸ ਇਹੀ ਰਿਕਵੈਸਟ ਕਰਦੀ ਆ ਕਿ ਸਾਰੇ ਜਣੇ ਜਾਓ ਆਪਣੀ ਫੈਮਲੀ